ਚਲੋ, thank you, thank you. ਲਿਆਓ ਲਿਆਓ ਹੋਰ। ਆ ਜਾਓ ਪਿੰਡ ਵਾਲੇ ਸਾਰੇ।
ਆ ਜਾਓ, ਆ ਜਾਓ,
ਹਾਂਜੀ ਹਾਂਜੀ, ਸ਼ੋਭ ਜੀ ਠੀਕ ਹੋ?
ਆਓ ਆਓ, ਅੱਗੇ ਆਓ।
ਲਿਆਓ, ਆ ਜਾਓ, ਲਿਆਓ ਲਿਆਓ। ਕਰੀਏ ਕਰੀਏ, ਖਿੱਚੋ ਮਾੜਾ ਜਿਹਾ।
ਖਿੱਚੋ ਖਿੱਚੋ।
ਲਓ ਜੀ, ਇਹ thank you, thank you. ਕੁੜੀਆਂ ਨੂੰ ਦਿਓ ਪਹਿਲਾਂ, ਕੁੜੀਆਂ। ਲਓ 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 ਲਓ।
ਲੋ ਬੱਚੇ, ਲੋ ਲੋ।
ਥੋੜਾ ਕਿਉਂ, ਬੱਚਿਆਂ ਨੂੰ ਖਾਣ ਦਿਓ। ਪੂਰਾ ਲਓ, ਪੂਰਾ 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 ਫੜੋ ਪੂਰਾ। ਹਾਂ, ਚੁੱਕ ਲਓ, ਚੁੱਕ
ਚੱਲ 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 ਚੱਲ,
ਲਓ, ਪੂਰਾ ਪੂਰਾ ਚੁੱਕੋ। ਲੈ, ਤੇਰਾ ਅੱਧਾ ਰਹਿ ਗਿਆ ਬਈ। ਚਲੋ ਚਲੋ, ਆ ਜਾਓ, ਆ ਜਾਓ,
ਚਲੋ। ਆ ਜਾਓ ਸਰ। ਬਾਬਾ ਜੀ,
ਆ ਜਾਓ। ਮੈਂ ਕਿਉਂ ਨਹੀਂ ਖਾਣਾ
ਬੱਚੇ, ਓਏ ਓਏ ਓਏ, ਪਲੀਜ਼ ਸਾਈਡ ਤੋਂ ਬਾਬਾ, ਉਧਰ ਆਓ।
ਇੱਧਰ? ਅੱਛਾ ਅੱਛਾ, ਆ ਜਾਓ।
ਮੈਂ ਕਰ ਦੇਣਾ।
ਹੈਂ, ਨਹੀਂ ਰਹਿਣ ਦੇ, ਰੁਕੋ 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 ਰੁਕੋ, ਆ ਜਾਓ। ਰੁਕੋ ਰੁਕੋ ਰੁਕੋ,
ਚਾਚੇ ਆਓ, ਇੱਥੇ ਆਓ। ਸਰਪੰਚ ਸਾਹਿਬ ਆਓ, ਚਾਚੇ ਆਓ।
ਆਓ ਆਓ ਆਓ, ਆ ਜਾਓ, ਆ ਜਾਓ, ਆ ਜਾਓ। ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ,
ਪਿੱਛੇ ਪਿੱਛੇ ਹੋ ਜਾਓ।
ਖੁੱਲੇ ਖੁੱਲੇ ਹੋ ਜਾਓ। ਸਰਪੰਚ ਸਾਹਿਬ, ਖੁੱਲੇ ਖੁੱਲੇ ਹੋ ਜਾਓ। ਆਓ ਆਓ। ਬਸ ਅੱਜ ਇੱਥੋਂ ਠੀਕ ਠੀਕ ਲੱਭਣ ਡਿਆ ਤੇ।
ਹੂੰ ਹੂੰ ਸਰ, ਆਪਣਾ ਇਹ ਪੇੜ ਲੱਗੇ ਆ ਨਾ ਪਪਲ ਦੇ ਬੂਟੇ, ਇਹ ਪ੍ਰੋਪਰ ਆਪਾਂ ਰਾਉਂਡ ਕਰਨਾ ਉਹਨੂੰ।
ਹਾਂ ਹਾਂ ਹਾਂ, ਓਕੇ।
100 ਵੱਲ ਇੱਦਾਂ ਲੱਗੇਗਾ ਤੇ ਉਹ ਲਾਸਟ ਵਾਲੀ ਵੱਟ ਆ, ਉਹ ਲਾਸਟ ਵਾਲੀ ਇੱਕ ਨੀਚੇ ਫਸਟ ਆ ਨਾ ਸੈਕਿੰਡ, ਇਹ ਆਪਣੀ ਵਿੱਚ ਹੈ।
ਤੇ ਉਹ ਨਹੀਂ, ਇਹ ਜਿਹੜੀ ਧੜ ਲੱਗੀ ਹੈ, ਇਹ ਵਿੱਚ ਹੈ। ਤੁਹਾਡੇ ਜਿਹੜੇ ਬੂਟੇ ਉਹ ਵੱਟ ਆਈ ਹੈ, ਉਹ ਵੱਟ ਆਈ ਜਿਹੜੀ ਇਹ ਤੋਂ ਸਿੱਧੀ ਚੋਰਸ ਹੈ ਫਿਰ ਤੇ।
ਉਹ ਬੂਟੇ ਵੀ ਆਪਣੇ ਆ, ਉਹ ਪਰਲੇ। ਹਾਂ ਹਾਂ, ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਹਾਂ ਬਿਲਕੁਲ ਸਰ, ਹਾਂਜੀ।
ਨਹੀਂ, ਕਾਫੀ ਜਗ੍ਹਾ ਹੈ, ਹੈ ਨਾ? ਹਾਂਜੀ, ਹਾਂ ਹਾਂ ਹਾਂ,
ਨਹੀਂ, 2 ਕਿੱਲੋ ਹੀ ਨਹੀਂ ਹੈ। 1.5 ਕਿੱਲਾ ਅਸੀਂ ਪਹਿਲਾਂ ਛੱਡੀ ਤੁਹਾਡੇ ਫੋਨ ਕਰਾ ਕੇ ਜਦੋਂ ਫਸਟ ਟਾਈਮ ਛੱਡੀ ਆ, ਉਸ ਤੋਂ ਬਾਅਦ ਅਸੀਂ ਅੱਧਾ ਕਿੱਲਾ ਹੋਰ ਛੱਡਤੀ ਬੰਦੇ ਨੂੰ 4 ਹਾਂ, 2 ਕਿੱਲੇ ਕਰਤੇ।
ਆਹੋ, 2 ਕਿੱਲੇ। ਤੇ ਇਹ ਤੁਹਾਡੇ ਪਿੰਡ ਦੀ ਪੰਚਾਇਤ ਹੈ ਤੇ ਕਿੰਨੀ ਹੈ ਤੇ ਟੋਟਲ ਪੰਚਾਇਤ?
ਬਿਲਕੁਲ ਸਰ, ਸਰ ਇੱਥੇ 5 ਕਿੱਲੇ ਆ। ਨਹੀਂ, ਚੋਈ ਪਾ ਕੇ ਸਾਡੇ 5 ਕਿੱਲੇ ਆ ਸਰ, ਚੋਈ ਦੀ ਵੀ।
5 ਕਿੱਲੇ, ਠੀਕ ਹੈ। ਤੇ ਤੁਸੀਂ 2 ਕਿੱਲੇ ਬਣਾਓ ਇਹਨੂੰ।
ਹਾਂ, 2 ਕਿੱਲੇ ਚ ਕਵਰ ਕਰਾਂਗੇ।
ਹਾਂ ਹਾਂ, ਵਧੀਆ ਹੈ।
ਬਾਕੀ ਸਰ ਸਾਡੇ ਇੱਧਰ ਚਲੇ ਗਏ ਆ, ਇਹ 2 ਕਿੱਲੇ ਬਣੇਗੇ, ਬਾਕੀ ਇੱਧਰ ਚਲੇ ਗਏ ਸਾਈਡ ਤੇ ਟਰਨ ਕਰ ਜਾਂਦੇ ਆ ਸਰ।
ਅੱਛਾ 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 ਅੱਛਾ, ਚਲੋ ਮੁਬਾਰਕਾਂ ਜੀ ਸਭ ਨੂੰ।
ਹਾਂਜੀ, ਪੈਲਸ ਇਹ ਸਰ ਇੱਕ ਸਾਡਾ ਨਾ ਪੈਲਸ ਦਾ ਹੈਗਾ ਸਾਡਾ ਕੋਲ ਸਰ, ਇੱਕ ਉਹ ਆਪਣਾ ਲੰਗਰ ਹਾਲ ਹੈ, ਉਹਦੇ 'ਚ ਡਿਮਾਂਡ ਹੈ।
ਹਾਂਜੀ, ਆਪਣੇ ਲਖਵੀਰ ਜੀ, ਇੱਥੇ ਫਿਰ ਇੱਥੇ ਵੀ ਬੋਰ ਹੋਣਾ ਨਾਲ ਤੇ ਹਾਈ ਮਾਸ ਲਾਈਟ, ਉੱਚੀਆਂ ਵੱਡੀਆਂ ਲਾਈਟਾਂ ਲੱਗਣੀਆਂ
ਬੋਰ ਹੈ ਜੀ, ਲਾਈਟਾਂ ਆ, ਐਜ਼ ਯੂਜੂਅਲ ਲਾਈਟਾਂ, ਟਰੈਕ ਹੈ। ਹਾਂਜੀ।
ਠੀਕ ਸਰ।
ਤੇ ਇਹਦੀ ਫੈਂਸਿੰਗ ਵੀ ਹੋਣੀ ਹੈ, ਹੈ ਨਾ?
ਇਹਦੇ ਆ ਚਾਰ ਦੀਵਾਰੀ ਜੀ।
ਪਹਿਲੇ ਚਾਰ ਦੀਵਾਰੀ ਹੋਣੀ ਹੈ, ਉੱਤੇ ਫਿਰ ਉਹ ਹੈ ਚੇਨ ਫੈਂਸਿੰਗ ਹੋਣੀ ਹੈ ਤਾਰਾਂ ਵਾਲੀ, ਹੈ ਨਾ?
ਚੇਨ ਲਿੰਕ ਫੈਂਸਿੰਗ ਹੈ, ਚੇਨ ਲਿੰਕ ਫੈਂਸਿੰਗ ਹੈ ਜੀ, ਤਾਰਾਂ ਜੀ।
ਤੇ ਫਿਰ ਬਾਥਰੂਮ ਬਣਨੇ ਆ, ਹੈ ਨਾ?
ਸਰ,
ਟਰੈਕ ਬਣਨਾ ਇੱਕ ਵਾਲੀਬਾਲ ਦੀ।
ਵਾਲੀਬਾਲ ਦੀ ਗਰਾਊਂਡ ਹੈ।
ਵਾਲੀਬਾਲ ਔਰ ਫੁੱਟਬਾਲ।
ਹਾਂ, ਖੇਡਦੇ ਕਿਹੜੀ ਖੇਡ ਹੈ ਮੁੰਡੇ ਪਿੰਡ ਦੇ? ਵਾਲੀਬਾਲ ਖੇਡਦੇ?
ਵਾਲੀਬਾਲ ਜ਼ਿਆਦਾ ਖੇਡਦੇ।
ਕੋਈ ਇੱਕ ਗੇਮ ਨੱਪ ਲੈਣ ਨਾ ਬੱਚੇ, ਇੱਕ ਗੇਮ ਹੀ ਨੱਪ ਲੈਣ, ਇਹਦੇ 'ਚ ਬੜਾ ਕੁਝ ਨਿਕਲ ਆਉਂਦਾ। ਚਲੋ ਠੀਕ ਹੈ ਜੀ, ਅੱਗੇ।
ਅੱਗੇ ਚਲੋ ਜੀ, ਬਹੁਤ ਕੰਮ ਹੈ ਅੱਜ।
ਆਹੋ ਕਾਫੀ ਨਾ ਨਹੀਂ, ਅਗਲਾ ਕਿਹੜਾ ਪਿੰਡ ਹੈ? ਚਲੋ ਠੀਕ ਹੈ ਜੀ, ਨਮਸਕਾਰ ਜੀ, ਠੀਕ ਹੋ ਜੀ? ਨਹੀਂ ਲਿਆਓ ਲਿਆਓ, thank you, thank you, thank you. ਵਾਹ ਵਾਹ ਵਾਹ, ਸੁਖਬੀਰ ਠੀਕ ਹੋ? ਕੈਪਟਨ ਸਾਹਿਬ ਠੀਕ ਹੋ? ਸਤਿ ਸ਼੍ਰੀ ਅਕਾਲ, ਰਾਜੀ ਖੁਸ਼ੀ ਹੋ? ਵਾਹ ਵਾਹ ਵਾਹ, ਕਿਵੇਂ ਜੀ? ਠੀਕ ਠਾਕ? ਆਓ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੰਗਲ ਲੈ ਵੀ। ਰਵੀ ਕਿੱਦਾਂ, ਠੀਕ ਹੋ? ਇੱਧਰ ਆ ਜਾਓ, ਆਓ ਆਓ। Thank you, thank you, thank you. ਚਲੋ ਆ ਜਾਓ, ਹੋਰ ਠੀਕ ਹੋ? ਆਓ ਆ ਜਾਓ ਸਰਪੰਚ ਸਾਹਿਬ, ਆਓ ਨਾਲ। ਇਹ ਅੱਛਾ, ਇਹ ਵੀ ਕੱਟਣਾ? ਓਕੇ ਓਕੇ ਓਕੇ, ਆ ਜਾਓ ਪਿੰਡ ਵਾਲੇ ਸਾਰੇ। ਠੀਕ ਹੈ ਸਰ। ਇਧਰ ਹੋ ਜਾ ਮੈਂ। ਆ ਜਾਓ, ਆ ਜਾਓ ਸਾਰੇ ਨਾਲ ਪਿੰਡ ਵਾਲੇ, ਆ ਜਾਓ, ਆਓ ਜੀ, ਆਓ ਅੱਗੇ ਆ ਜਾਓ, ਆ ਜਾਓ, ਇੱਧਰ ਆ ਜਾਓ, ਚਲੋ।
ਜਾਂ ਕਿਸ ਤਰ੍ਹਾਂ ਬਣਨਾ ਹੈ। ਇੱਥੇ ਮੁੰਡੇ ਹੁਣ ਆਏ ਦੇ ਆ ਸਾਰੇ।
ਨਹੀਂ ਨਹੀਂ, ਕੋਈ ਨਹੀਂ,
ਤੇ ਤੁਹਾਡੇ ਵੱਲੋਂ ਆਸ਼ਵਾਸਨ ਇਹਨਾਂ ਨੂੰ ਮਤਲਬ ਮਿਲ ਜੇ ਅੱਜ ਤਾਂ
ਨਹੀਂ ਨਹੀਂ, ਕੋਈ ਨਹੀਂ, ਸਭ ਵੱਲੋਂ ਆਸ਼ਵਾਸਨ ਹੈ, ਸਾਰਿਆਂ ਵੱਲੋਂ ਆਸ਼ਵਾਸਨ ਹੈ। ਦੇਖੋ, ਚਾਹੇ ਕੋਈ ਐਮਐਲਏ ਹੈ, ਕੋਈ ਮੰਤਰੀ ਹੈ, ਕੋਈ ਸਰਪੰਚ ਹੈ ਨਾ, ਇਹ ਗੱਲਾਂ ਸਭ ਦੀਆਂ ਸਾਂਝੀਆਂ ਤੇ ਇਹ ਜ਼ਿਆਦਾ ਰਹਿ ਜਾਂਦੀਆਂ ਜਿੰਨਾ ਚੰਗਾ ਬਣੇਗਾ, ਹੈ ਨਾ? ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡਾ ਵਿਚਕਾਰ ਵਾਲਾ ਰਸਤਾ ਵੀ ਬਣਾਈਏ।
ਹਾਂਜੀ ਹਾਂਜੀ।
ਇਹ ਜਿਹੜਾ ਇਹ ਵੀ ਮੈਂ ਪਾਤਾ, ਕਿਸੇ ਪਰਸਿਊ ਕਰਤਾ। ਸੋ ਵਧੀਆ ਬਣਾਓ ਔਰ ਤਾਂ ਜੋ ਬੱਚੇ ਜਿਹੜੇ ਆ ਕੇ ਇੱਥੇ ਆਰੇ ਲੱਗਣ, ਹੈ ਨਾ?
ਉਹਦੇ ਭਾਜੀ ਜਗ੍ਹਾ ਥੋੜੀ ਘੱਟ ਸੀ ਤੇ ਰਕਬਾ ਸਾਡਾ ਆਪਣਾ ਪੈਂਦਾ ਸੀ। ਮੈਂ 5-5 ਫੁੱਟ ਜਗ੍ਹਾ ਨਾਲ ਨਾਲ ਆਪਣੇ ਰਕਬੇ 'ਚੋਂ ਦੇ ਦਿਆਂਗੇ ਜੀ।
ਓਕੇ, ਉੱਥੇ
16 ਫੁੱਟ ਹੋ ਗਈ, 11 ਫੁੱਟ ਆ।
ਹਾਂ ਹਾਂ।
5-5 ਰਕਬਾ ਅੱਧਾ ਮੇਰਾ ਹੀ ਲੱਗਦਾ।
ਅੱਛਾ।
ਅਸੀਂ 5-5 ਫੁੱਟ ਜਗ੍ਹਾ ਦੇ ਦੇਣੀ ਆ ਵੀ ਰਸਤਾ 16 ਫੁੱਟ ਹੋ ਜੇ।
ਨਹੀਂ, ਬਿਲਕੁਲ ਬਿਲਕੁਲ, ਪੁਰਾਣੇ ਲੋਕ ਇਦਾਂ ਹੀ ਕਰਦੇ ਹੀ।
ਇੱਕ ਸਾਡਾ ਵੀ ਰਸਤਾ ਸਰ
ਉਹ ਬੜੇ ਚਿਰ ਦਾ ਹੀ।
ਕਿਹੜਾ?
ਝਗੜਾ
ਜਿਹੜਾ ਉਹ ਵਿੱਚ ਦਾਰਾ ਸਲਾਮ ਨੂੰ ਲਿੰਕ ਕਰਦਾ ਰਾਜਪੁਰੇ ਤੋਂ।
ਬਹੁਤ ਜ਼ਰੂਰੀ ਹੈ।
ਇਹ ਨਿਸ਼ਾਨਦੇਹੀ ਕਰਾਈ ਇੱਕ ਵਾਰ? ਆਹੋ, ਵਿੱਚੋਂ ਕਿਸੇ ਨੇ ਬਾਲਿਆ ਸੀ।
ਹਾਂਜੀ ਹਾਂਜੀ।
ਇਹ ਵਾਇਦਾ
ਉਹੀ ਸਰ ਜਿਹੜੀ ਗੱਲ ਚੱਲਦੀ।
ਆਪਾਂ ਪਾਇਆ ਤੇ ਆ ਹੁਣ ਉਹ।
ਉਹ ਕਰ ਰਹੇ ਆ ਉਹਦਾ ਵੀ।
ਕਰ ਰਹੇ ਆ।
ਨਹੀਂ, ਇਹ ਕਹਿੰਦੇ ਮਿੱਟੀ ਪੈ ਕੇ ਨਾ ਰਸਤਾ ਚਾਲੂ ਹੋ ਜੇ, ਜਿਹੜਾ ਪੁਰਾਣਾ ਰਸਤਾ ਖੁੱਲ ਜੇ।
ਇੱਕ ਦਿਨ ਆਪਾਂ ਚੱਲਦੇ ਆ ਉੱਥੇ।
ਹਾਂਜੀ।
ਹੈ ਨਾ, ਮੌਕੇ ਤੇ ਚੱਲਦੇ ਆ।
ਥੋੜਾ ਜਿਹਾ ਰਸਤਾ ਐਵੇਂ ਥੋੜਾ ਜਿਹਾ ਪੁੱਟ ਕੇ ਨਾ ਪੈਲੀ ਲਾ ਲੇ ਦਾ।
ਅਸੀਂ ਪੰਚਾਇਤ ਤਰਫੋਂ ਨਿਸ਼ਾਨਦੇਹੀ ਕਰਾ ਕੇ ਜਿਹੜੀ ਮਿੱਟੀ ਪਾਣੀ ਹੋਏਗੀ
ਮੈਂ ਆਉਣਾ। ਠੀਕ ਹੈ, ਠੀਕ। ਨਹੀਂ ਬਣਾਉਂਦੇ ਕੋਈ ਗੱਲ ਨਹੀਂ।
ਹਾਂ, ਫਿਲਹਾਲ ਚਾਲੂ ਹੋ ਜੇ ਰਸਤਾ।
ਨਹੀਂ ਬਣਾਉਂਦੇ।
ਅੱਜ ਮੈਂ ਨਾ 9 ਪਿੰਡਾਂ 'ਚ ਕਰਨੇ ਆ, ਬਸ ਮੈਂ 10-10 ਮਿੰਟ ਸਾਰੇ ਹੀ ਤੇ ਵਧੀਆ ਬਣਾ ਹੈ।
ਬਾਕੀ
ਵਾਈਟ ਇੱਥੇ ਆ ਜਾਓ।
ਮੰਤਰੀ ਸਾਹਿਬ, ਇਹ ਬਹੁਤ ਵੱਡਾ ਕੰਮ ਹੈ। ਨਰੋਟ ਦੇ ਨਾਲ ਹੀ ਬਰਾਬਰ ਸਾਡਾ ਹੱਕ ਬਣਦਾ, ਪਰ ਅੱਜ ਸਾਨੂੰ ਸਾਡਾ ਹੱਕ ਅੱਜ ਮਿਲਿਆ ਸਹੀ।
ਤੁਹਾਨੂੰ ਅੱਜ ਹੋਰ ਬਹੁਤ ਕੁਝ ਮਿਲਣਾ।
ਕਿਉਂਕਿ ਅਸੀਂ ਇਹ ਪਿੰਡ ਤਿੰਨ ਚਾਰ ਭੋਇਆ, ਨਰੋਟ ਮਹਿਰਾ, ਰਾਜਪੁਰਾ, ਇਹ ਤਿੰਨ ਚਾਰ ਪਿੰਡ ਬਰਾਬਰ ਦੇ ਹੱਕਦਾਰ ਦੇ ਸੀ, ਪਰ ਸਾਡਾ ਪਿੰਡ ਪਛੜਿਆ ਸੀ।
ਨਹੀਂ ਨਹੀਂ, ਬਿਲਕੁਲ
ਤੇ ਚਲੋ ਤੁਹਾਡੇ ਕਰ ਕਮਲਾਂ ਨਾਲ, ਸਰਪੰਚ ਸਾਹਿਬ ਦੇ ਨਾਲ ਪਈ ਸੀਲੇ ਸੈਣੇ ਜਦੋਂ ਸਾਰਿਆਂ ਨਾਲ ਕਰਕੇ ਤੇ ਸਾਡੇ ਵੀ ਭਾਗ ਖੁੱਲੇ ਗਏ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੁਣ ਨਹੀਂ ਕੋਈ ਗੱਲ, ਮਤਲਬ ਵਧੀਆ ਕਰਾਂਗੇ, ਹੋਰ ਵਧੀਆ ਕਰਨੇ ਆ ਜੇ।
ਬਹੁਤ ਜਾਣੇ ਜੀ ਇਸ ਗੱਲ ਦਾ। ਤੇ ਬਰਾਏ ਮਿਹਰਬਾਨੀ ਕਰਕੇ ਉਹ ਰਸਤੇ ਦਾ ਵੀ ਕਰਵਾ ਦਿਓ, ਮਿੱਟੀ ਨਾਲ ਲਾ ਕੇ ਚਾਲੂ ਕਰਾ ਦਿਓ।
ਚਲੋ
ਜੋ ਆਪ ਜੀ ਦੁਆਰਾ ਜੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਵੱਖ-ਵੱਖ ਪਿੰਡਾਂ ਵਿੱਚ ਉਦਘਾਟਨ ਕੀਤੇ ਜਾ ਰਹੇ ਜੀ।
ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅੱਜ ਮੇਰੀ ਵਿਧਾਨ ਸਭਾ ਦੇ 9 ਪਿੰਡਾਂ ਦੇ ਅੰਦਰ ਖੇਡ ਸਟੇਡੀਅਮਾਂ ਦੇ ਨੀਂਹ ਪੱਥਰ ਰੱਖੇ ਆ। ਸੋ ਅੱਜ ਪਿੰਡ ਗਤੋਰਾ, ਪਿੰਡ ਰਾਜਪੁਰਾ, ਪਿੰਡ ਸੁਕਾਲਗੜ੍ਹ, ਪਿੰਡ ਸਾਦੀਪੁਰ, ਪਰਮਾਨੰਦ, ਨਵਾਲਾ, ਗਰੋਟਾ ਤੇ ਨਾਜੋਚੱਕ ਦੇ ਅੰਦਰ ਜਿਹੜੇ ਉਹ 9 ਪਿੰਡਾਂ ਦੇ ਵਿੱਚ ਖੇਡ ਸਟੇਡੀਅਮਾਂ ਦਾ ਨੀਂਹ ਪੱਥਰ ਰੱਖਿਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ 30 ਸਟੇਡੀਅਮ ਜਿਹੜੇ ਆ ਮੇਰੇ ਹਲਕੇ ਭੋਏ ਨੂੰ ਦਿੱਤੇ ਆ। ਇਤਿਹਾਸ ਦੇ ਅੰਦਰ ਇਹ ਪਹਿਲੀ ਵਾਰ ਐਡਾ ਵੱਡਾ ਗਿਫਟ ਜਿਹੜਾ ਆ ਸਾਡੇ ਹਲਕੇ ਨੂੰ ਮਿਲਿਆ। ਹਰ ਇੱਕ ਪਿੰਡ ਨੂੰ 30-30 ਲੱਖ ਰੁਪਈਆ ਜਿਹੜਾ ਉਹ ਇਸ ਪਲੇ ਗਰਾਊਂਡ 'ਚ ਲੱਗਣਾ। ਸੋ ਇਹਦੀ ਬਾਉਂਡਰੀ ਹੋਏਗੀ, ਉੱਤੇ 7 ਫੁੱਟ ਤੱਕ ਉਹ ਚੌੜਾ ਜਾਏਗੀ, ਮਤਲਬ ਉਹਦੀ ਫੈਂਸਿੰਗ ਹੋਏਗੀ ਤੇ ਨਾਲ ਬੋਰ ਹੋਏਗਾ, ਬਾਥਰੂਮ ਬਣਨਗੇ, ਮਤਲਬ ਟਰੈਕ ਬਣਨਗੇ ਨਾਲ, ਔਰ ਇੱਕ ਹਾਈ ਮਾਸ ਜਿਹੜੀ ਲਾਈਟ ਹੈ, ਉੱਚੀ ਜਿਹੜੀ ਹੈ ਵੱਡੀ ਲਾਈਟ ਜਿਹੜੀ ਆ ਕਿ ਜੇ ਬੱਚੇ ਰਾਤ ਨੂੰ ਵੀ ਪ੍ਰੈਕਟਿਸ ਕਰਨਾ ਚਾਹਣ ਤਾਂ ਉਹ ਇਹਨਾਂ ਪਲੇ ਗਰਾਊਂਡਾਂ 'ਚ ਆ ਕੇ ਰਾਤ ਨੂੰ ਵੀ ਆਪਣੀ ਪ੍ਰੈਕਟਿਸ ਕਰ ਸਕਦੇ ਆ। ਸੋ ਇਹ ਬਹੁਤ ਵੱਡਾ ਨਿਆਮਤ ਆ। ਸੋ ਅੱਜ ਹੁਣ ਮੈਂ ਇਸ ਵੇਲੇ ਪਿੰਡ ਰਾਜਪੁਰਾ ਦੇ ਅੰਦਰ ਆ, ਮੇਰੇ ਨਾਲ ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਸਾਰੀ ਸਾਡੀ ਗ੍ਰਾਮ ਪੰਚਾਇਤ। ਸੋ ਮੈਂ ਹਲਕਾ ਭੋਆ ਦੇ ਲੋਕਾਂ ਨੂੰ ਇੱਕੇ ਬੇਨਤੀ ਕਰਨੀ ਚਾਹੁੰਦਾ ਵੀ ਕਿਸੇ ਵੀ ਪਿੰਡ ਦੇ ਨਾਲ ਕੋਈ ਰਾਜਨੀਤਿਕ ਪੱਖਪਾਤ ਨਹੀਂ ਹੋਏਗਾ, ਹਰੇਕ ਨੂੰ ਖੁੱਲੇ ਮਨ ਦੇ ਨਾਲ ਸਰਕਾਰ ਪੈਸੇ ਦੇ ਰਹੀ ਹੈ। ਔਰ ਮੈਨੂੰ ਖੁਸ਼ੀ ਆ ਕਿ ਅੱਜ ਇਹ ਜਿਹੜੇ 9 ਪਿੰਡ ਆ, 9 ਪਿੰਡਾਂ ਤੋਂ ਭਾਵ ਇਹ ਆ ਕਿ 3 ਕਰੋੜ 60 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜੇ ਆ ਉਹ ਇਹਨਾਂ ਸਟੇਡੀਅਮਾਂ ਦਾ ਕੰਮ ਆਰੰਭ ਕਰਾਇਆ। ਸੋ ਮੇਰੇ ਵੱਲੋਂ ਸਾਰੇ ਪਿੰਡਾਂ ਦੇ ਮਤਲਬ ਮੇਰੇ ਭੈਣ ਭਰਾਵਾਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਪਿੰਡ ਭਾਵੇਂ ਇੱਕ ਚ ਬਣਨਾ ਸਟੇਡੀਅਮ, ਪਰ ਨਾਲ ਦੇ 3-4 ਪਿੰਡਾਂ ਦੇ ਬੱਚਿਆਂ ਨੂੰ ਇਹ ਤੇ ਮਾਹੌਲ ਦੇਵਾਂਗੇ ਕਿ ਉਹ ਆ ਕੇ ਖੇਡ ਸਕਣ ਔਰ ਖੇਡਾਂ ਦੇ ਰਾਹੀਂ ਆਪਣੀ ਜ਼ਿੰਦਗੀ ਦੇ ਅੰਦਰ ਮਤਲਬ ਜਿਹੜੀ ਬੁਲੰਦੀਆਂ ਨੂੰ ਛੂਹਣ। ਸੋ ਇਹ ਸਾਡੀਆਂ ਸ਼ੁਭ ਕਾਮਨਾਵਾਂ ਵੀ ਆ ਤੇ ਸਭ ਨੂੰ ਇੱਕ ਵਾਰ ਫਿਰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।